Canada ਆਏ ਦਿਨ ਕੋਈ ਨਾ ਕੋਈ ਵੱਡਾ ਝਟਕਾ ਦੇ ਰਿਹਾ ਹੈ। ਹੁਣ ਕੀਤੇ ਗਏ ਤਾਜ਼ਾ ਐਲਾਨ ਦੇ ਅਨੁਸਾਰ Canada ਜਾਣ ਵਾਲੇ ਚਾਹਵਾਨਾਂ ਦੇ ਦਿਲ ਜ਼ਰੂਰ ਟੁੱਟਣਗੇ। ਇੰਨਾ ਕੀਤੇ ਗਏ ਐਲਾਨਾਂ ਤੋਂ ਬਾਅਦ ਹਰ ਕੋਈ ਪਰੇਸ਼ਾਨ ਹੈ। ਪ੍ਰਵਾਸੀ ਕਾਮਿਆਂ 'ਚ ਡਰ ਦਾ ਮਾਹੌਲ ਦੇਖਿਆ ਜਾ ਰਿਹਾ ਹੈ ਤੇ ਉਹ ਆਪਣੇ ਭਵਿੱਖ ਨੂੰ ਲੈ ਕੇ ਚਿੰਤਤ ਨੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਵੀ ਪਹਿਲਾਂ ਹੀ ਸਪਸ਼ਟ ਕਰ ਦਿੱਤਾ ਹੈ। ਕੀ ਕਿਹਾ ਉਹਨਾਂ ਨੇ, ਇਸ ਉੱਤੇ ਵੀ ਗੱਲਬਾਤ ਕਰਾਂਗੇ ਤੇ ਹੁਣ ਕੌਣ-ਕੌਣ Canada 'ਚ ਜਾ ਸਕਦਾ ਹੈ, ਇਸ ਉੱਤੇ ਵੀ ਚਰਚਾ ਕਰਾਂਗੇ। ਜੁੜੇ ਰਹਿਣਾ ਇਸ ਖਾਸ ਰਿਪੋਰਟ 'ਚ। Canada ਸਰਕਾਰ ਨੇ ਹੁਣ ਦੇਸ਼ ਦੇ ਸਾਰੇ ਖੇਤਰਾਂ 'ਚ ਹੁਨਰਮੰਦ ਕਾਮਿਆਂ ਨੂੰ ਤਰਜੀਹ ਦੇਣ ਉੱਤੇ ਜ਼ੋਰ ਦਿੱਤਾ ਹੈ। ਇਸੇ ਲਈ ਹੁਣ ਖੋਜ ਅਤੇ ਸਿਹਤ ਸੰਭਾਲ ਤੋਂ ਲੈ ਕੇ ਹਵਾਬਾਜ਼ੀ ਤੱਕ ਦੇ ਖੇਤਰਾਂ 'ਚ ਸਿਰਫ ਹੁਨਰਮੰਦ ਕਾਮਿਆਂ ਨੂੰ ਹੀ ਦੇਸ਼ 'ਚ ਲਿਆਉਣ ਨਾਲ ਸੰਬੰਧਿਤ ਨਵੀਆਂ immigration ਤਰਜੀਹੀ ਸ਼੍ਰੇਣੀਆਂ ਪੇਸ਼ ਕੀਤੀਆਂ ਹਨ। ਇਸ ਤੋਂ ਇਲਾਵਾ ਕੁਝ ਨਵੀਆਂ ਫੌਜੀ ਭਰਤੀਆਂ ਵੀ ਕੀਤੀਆਂ ਜਾਣਗੀਆਂ। ਪ੍ਰਧਾਨ ਮੰਤਰੀ ਮਾਰਕ ਕਾਰਨੀ ਪਹਿਲਾਂ ਹੀ ਆਪਣੇ ਅਜਿਹੇ ਸਪਸ਼ਟ ਕਰ ਚੁੱਕੇ ਨੇ ਕਿ Canada ਵਿੱਚ ਨਵੇਂ ਸਥਾਈ ਨਿਵਾਸੀਆਂ ਦੀ ਗਿਣਤੀ ਨੂੰ ਵਿਆਪਕ ਤੌਰ ਉੱਤੇ ਘਟਾਇਆ ਜਾਵੇਗਾ। ਹੁਨਰਮੰਦ ਕਾਮਿਆਂ ਅਤੇ ਵਿਦਵਾਨਾਂ ਦੀ ਭਰਤੀ ਵੱਧ ਕੀਤੀ ਜਾਵੇਗੀ। ਇਸ ਦੇ ਨਾਲ ਹੀ ਅਮਰੀਕਾ ਉੱਤੇ ਨਿਰਭਰਤਾ ਘਟਾਉਣ ਲਈ ਦੇਸ਼ ਦੀ ਰੱਖਿਆ ਸਮਰੱਥਾ ਨੂੰ ਵਧਾਇਆ ਜਾਵੇਗਾ। ਸਰਕਾਰ ਨੇ ਕਿਹਾ ਹੈ ਕਿ ਇਸ ਤਬਦੀਲੀ ਦਾ ਉਦੇਸ਼ ਮੁੱਖ ਉਦਯੋਗਾਂ ਲਈ ਕਾਮੇ ਲੱਭਦਿਆਂ immigration ਨੂੰ ਟਿਕਾਊ ਪੱਧਰ ਉੱਤੇ ਬਹਾਲ ਕਰਨਾ ਹੈ। ਹਾਲ ਹੀ ਦੇ ਸਾਲਾਂ ਵਿੱਚ Canada ਦੀ ਸਰਕਾਰ ਨੇ ਰਿਹਾਇਸ਼ ਅਤੇ ਸਮਾਜਿਕ ਸੇਵਾਵਾਂ ਉੱਤੇ ਦਬਾਅ ਨੂੰ ਘੱਟ ਕਰਨ ਲਈ ਪ੍ਰਵਾਸੀਆਂ ਦੀ ਗਿਣਤੀ ਘਟਾਉਣ ਦੀ ਕੋਸ਼ਿਸ਼ ਕੀਤੀ ਹੈ। Immigration ਮੰਤਰੀ ਲੀਨਾ ਮੈਟਲੇਜ਼ ਡਾਈਬ ਨੇ ਕਿਹਾ ਹੈ ਕਿ ਐਕਸਪ੍ਰੈਸ ਐਂਟਰੀ ਸਿਸਟਮ ਵਿੱਚ 2026 'ਚ ਕੀਤੇ ਗਏ ਬਦਲਾਅ ਪ੍ਰਤਿਭਾ ਨੂੰ ਆਕਰਸ਼ਿਤ ਕਰਨ ਵਿੱਚ ਮਦਦ ਕਰਨਗੇ, ਜੋ ਪਹਿਲੇ ਦਿਨ ਤੋਂ ਹੀ ਯੋਗਦਾਨ ਪਾ ਸਕਦੇ ਹਨ, ਕਿਉਂਕਿ Canada ਨੂੰ ਅਹਿਮ ਖੇਤਰਾਂ 'ਚ ਮਜ਼ਦੂਰਾਂ ਦੀ ਘਾਟ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਨਵੀਆਂ ਸ਼੍ਰੇਣੀਆਂ ਵਿੱਚ ਖੋਜਕਾਰ, senior manager, transport sector worker ਜਿਵੇਂ ਕਿ pilot, aircraft mechanic and Canadian ਤਜਰਬੇ ਵਾਲੇ ਵਿਦੇਸ਼ੀ ਮੈਡੀਕਲ ਡਾਕਟਰ ਸ਼ਾਮਲ ਨੇ। ਉਹਨਾਂ ਵਿੱਚ ਕੈਨੇਡੀਅਨ ਆਰਮਡ ਫੋਰਸਸ ਦੁਆਰਾ ਭਰਤੀ ਕੀਤੇ ਗਏ ਉੱਚ ਹੁਨਰਮੰਦ ਵਿਦੇਸ਼ੀ ਫੌਜੀ ਬਿਨੈਕਾਰਾਂ ਵੀ ਸ਼ਾਮਲ ਹੋਣਗੇ, ਜਿਸ 'ਚ ਫੌਜੀ ਡਾਕਟਰ, ਨਰਸਾਂ ਅਤੇ ਪਾਇਲਟ ਸ਼ਾਮਲ ਹਨ। ਅਮਰੀਕਾ ਉੱਤੇ ਨਿਰਭਰਤਾ ਘਟਾਉਣ ਦੀ ਕੋਸ਼ਿਸ਼ ਕਰ ਰਹੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਇੱਕ ਨਵੀਂ ਰੱਖਿਆ ਰਣਨੀਤੀ ਦਾ ਐਲਾਨ ਕੀਤਾ, ਜਿਸ ਦਾ ਉਦੇਸ਼ ਅਗਲੇ ਦਹਾਕੇ ਦੌਰਾਨ ਰੱਖਿਆ ਨਾਲ ਸੰਬੰਧਿਤ ਖੋਜ ਅਤੇ ਵਿਕਾਸ 'ਚ ਸਰਕਾਰੀ ਨਿਵੇਸ਼ ਨੂੰ 85% ਵਧਾਉਣਾ ਹੈ, ਰੱਖਿਆ ਉਦਯੋਗ ਦੇ ਮਾਲੀਏ ਨੂੰ 240% ਤੋਂ ਜ਼ਿਆਦਾ ਵਧਾਉਣਾ ਹੈ, ਰੱਖਿਆ ਬਰਾਮਦ ਵਿੱਚ 50% ਵਾਧਾ ਕਰਨਾ ਹੈ ਅਤੇ 1,25,000 ਤੱਕ ਗੁਣਵੱਤਾ ਵਾਲੀਆਂ ਨਵੀਆਂ ਨੌਕਰੀਆਂ ਪੈਦਾ ਕਰਨਾ ਹੈ। ਨਾਟੋ ਦੇ ਹੋਰ ਮੈਂਬਰਾਂ ਵਾਂਗ Canada ਨੇ 2035 ਤੱਕ ਰੱਖਿਆ ਖਰਚ ਨੂੰ ਕੁੱਲ ਘਰੇਲੂ ਉਤਪਾਦ ਦੇ 5% ਤੱਕ ਵਧਾਉਣ ਦਾ ਵਾਅਦਾ ਕੀਤਾ ਹੈ।